ਸਰ, ਇਹ ਪੇਂਟਿੰਗ ਮੈਂ ਨਾ ਲੋਕਡਾਊਨ ਵਿੱਚ ਸ਼ੁਰੂ ਕੀਤੀ ਸੀ। ਉਸ ਟਾਈਮ 'ਤੇ ਕਾਫੀ ਸਮਾਂ ਫਰੀ ਸੀ, ਤਾਂ ਉਦੋਂ ਇਹ ਪੇਂਟਿੰਗ ਸਿਰਫ ਮੈਂ ਬਲੈਕ ਐਂਡ ਵਾਈਟ ਬਣਾਈ ਸੀ। ਤਾਂ ਹੁਣ ਮੇਰੇ ਇੱਕ ਵਿਚਾਰ ਆਇਆ ਕਿ ਕਿਉਂ ਨਾ ਇਹਨੂੰ ਮੈਂ ਕਲਰਫੁੱਲ ਵਿੱਚ ਕਰਾਂ। ਰੋਜ਼ਾਨਾ ਇੱਕ ਘੰਟਾ ਇਸ ਪੇਂਟਿੰਗ ਨੂੰ ਦਿੰਦਾ ਰਿਹਾ। ਤਕਰੀਬਨ ਮੈਨੂੰ ਦਸ ਕੁ ਦਿਨ ਲੱਗੇ ਇਹਨੂੰ ਕੰਪਲੀਟ ਕਰਦਿਆਂ। ਸ਼ੁਰੂ ਤੋਂ ਹੈਗਾ ਸੀ ਕਰੇਜ਼ ਕਿ ਮੈਂ ਡਰਾਇੰਗ ਮੈਨੂੰ ਬਹੁਤ ਪਸੰਦ ਸੀ ਸ਼ੁਰੂ ਤੋਂ ਹੀ, ਪਰ ਮੈਂ ਕਦੀ ਕੋਈ ਪੇਂਟਿੰਗ ਬਣਾਈ ਨਹੀਂ ਸੀ। ਤਾਂ ਇੱਕ ਮੇਰੇ ਮਨ ਵਿੱਚ ਵਿਚਾਰ ਸੀ ਕਿ ਮੈਂ ਹਰਿਮੰਦਰ ਸਾਹਿਬ ਦੀ ਪੇਂਟਿੰਗ ਬਣਵਾਵਾਂ। ਅਤੇ ਹੁਣ ਮੇਰੀ ਦਿਲੀ ਇੱਛਾ ਹੈ ਕਿ ਮੈਂ ਇਹ ਸਾਡੇ ਜੋ ਐਸ ਜੀ ਪੀ ਸੀ ਦੇ ਪ੍ਰਧਾਨ ਨੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੂੰ ਮੈਂ ਇਹ ਭੇਟ ਕਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਜੋ ਸੂਚਨਾ ਕੇਂਦਰ ਵਿਖੇ, ਤਾਂ ਦੱਸ ਦਈਏ ਕਿ ਇੱਕ ਅ, ਗੁਰਸਿੱਖ ਨੌਜਵਾਨ ਵੀਰ ਵੱਲੋਂ ਅੱਜ ਇੱਕ ਪੇਂਟਿੰਗ ਤਿਆਰ ਕੀਤੀ ਗਈ ਹੈ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਜੋ ਇਹ ਵੀਰ ਸੇਵਾ ਨਿਭਾਉਂਦਾ ਨੇ ਅ, ਸੇਵਾ ਨਿਭਾਉਂਦੇ ਨੇ, ਤਾਂ ਉੱਥੇ ਹੀ ਇਹਨਾਂ ਵੱਲੋਂ ਅੱਜ ਇਹ ਪੇਂਟਿੰਗ ਤੁਸੀਂ ਵੇਖ ਸਕਦੇ ਹੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਤਿਆਰ ਕੀਤੀ ਗਈ ਹੈ। ਤੇ ਸਾਡੇ ਨਾਲ ਵੀਰ ਹੋਣੀ ਮੌਜੂਦ ਹਨ, ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਅ, ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅ, ਵੀਰ ਜੀ, ਇਹ ਜਿਹੜੀ ਪੇਂਟਿੰਗ ਤੁਸੀਂ ਤਿਆਰ ਕੀਤੀ ਹੈ, ਕਿਉਂਕਿ ਅਕਸਰ ਅ, ਜੋ ਆਪਣੇ ਬਿਜ਼ੀ ਟਾਈਮ ਦੇ ਵਿੱਚੋਂ ਸ਼ਡਿਊਲ ਦੇ ਵਿੱਚੋਂ ਟਾਈਮ ਕੱਢਣਾ ਬੜਾ ਔਖਾ ਅੱਜ ਦੇ ਸਮੇਂ ਦੇ ਵਿੱਚ, ਤਾਂ ਤੁਸੀਂ ਅ, ਗੁਰੂ ਘਰ ਵਿਖੇ ਸੇਵਾ ਵੀ ਨਿਭਾਉਂਦੇ ਹੋ, ਤਾਂ ਇਹ ਜੋ ਪੇਂਟਿੰਗ ਤਿਆਰ ਕੀਤੀ ਹੈ ਕਿਵੇਂ ਕੀਤੀ, ਕਿੰਨਾ ਸਮਾਂ ਲੱਗਾ ਸਭ ਤੋਂ ਪਹਿਲਾਂ?
ਸਰ, ਇਹ ਪੇਂਟਿੰਗ ਮੈਂ ਨਾ ਲੋਕਡਾਊਨ ਵਿੱਚ ਸ਼ੁਰੂ ਕੀਤੀ ਸੀ। ਉਸ ਟਾਈਮ 'ਤੇ ਕਾਫੀ ਸਮਾਂ ਫਰੀ ਸੀ, ਤਾਂ ਉਦੋਂ ਇਹ ਪੇਂਟਿੰਗ ਸਿਰਫ ਮੈਂ ਬਲੈਕ ਐਂਡ ਵਾਈਟ ਬਣਾਈ ਸੀ। ਤਾਂ ਉਹ ਮੈਂ ਬਲੈਕ ਐਂਡ ਵਾਈਟ ਪੇਂਟਿੰਗ ਬਣਾ ਕੇ ਇਹਨੂੰ ਮੈਂ ਘਰ ਹੀ ਰੱਖ ਦਿੱਤਾ। ਤਾਂ ਹੁਣ ਮੇਰੇ ਇੱਕ ਵਿਚਾਰ ਆਇਆ ਕਿ ਕਿਉਂ ਨਾ ਇਹਨੂੰ ਮੈਂ ਕਲਰਫੁੱਲ ਵਿੱਚ ਕਰਾਂ। ਇਸ ਕਰਕੇ ਇਹਨੂੰ ਹੁਣ ਮੈਂ ਥੋੜ੍ਹਾ ਥੋੜ੍ਹਾ ਸਮਾਂ ਡੇਲੀ ਆਪਣੇ ਜੋ ਵੀ ਦਿਨ ਦਾ ਮੇਰਾ ਸਮਾਂ ਮੇਰੇ ਕੋਲ ਫਰੀ ਬਚਦਾ ਸੀ, ਉਹਦੇ ਵਿੱਚੋਂ ਕੁਝ ਨਾ ਕੁਝ ਮੈਂ ਸਮਾਂ ਕੱਢ ਕੇ ਇਸ ਨੂੰ ਦਿੱਤਾ ਅਤੇ ਮੈਂ ਇਸ ਨੂੰ ਕਲਰਫੁੱਲ ਵਿੱਚ ਕੰਪਲੀਟ ਕੀਤਾ।
ਕਿ ਅ, ਜਿਸ ਤਰੀਕੇ ਨਾਲ ਤੁਸੀਂ ਗੁਰੂ ਘਰ ਵਿਖੇ ਡਿਊਟੀ ਕਰਦੇ ਹੋ, ਤਾਂ ਡਿਊਟੀ ਦੇ ਨਾਲ ਨਾਲ ਹੀ ਫਿਰ ਇਹ ਪੇਂਟਿੰਗ ਦਾ ਅ, ਜੋ ਤੁਸੀਂ ਨਾਲ ਨਾਲ ਕਲਰ ਕਰਦੇ ਸੀ ਕਿ ਜਾਂ?
ਡਿਊਟੀ ਮੈਂ ਮੇਰੀ ਅੱਠ ਘੰਟੇ ਡਿਊਟੀ ਹੁੰਦੀ ਹੈ ਇੱਥੇ। ਇਸ ਤੋਂ ਬਾਅਦ ਜਦੋਂ ਵੀ ਮੈਂ ਘਰੇ ਜਾਂਦਾ, ਉਹਦੇ ਵਿੱਚੋਂ ਮੈਂ ਇੱਕ ਇੱਕ ਘੰਟਾ ਇਸ ਪੇਂਟਿੰਗ ਨੂੰ ਦਿੰਦਾ ਰਿਹਾ।
ਤਾਂ ਅ, ਰ- ਰੋਜ਼ਾਨਾ ਇੱਕ ਘੰਟਾ ਤੁਸੀਂ ਇਸ ਪੇਂਟਿੰਗ ਨੂੰ ਦਿੰਦੇ ਸੀ?
ਹਾਂਜੀ, ਰੋਜ਼ਾਨਾ ਇੱਕ ਘੰਟਾ ਇਸ ਪੇਂਟਿੰਗ ਨੂੰ ਦਿੰਦਾ ਰਿਹਾ। ਤਕਰੀਬਨ ਮੈਨੂੰ ਦਸ ਕੁ ਦਿਨ ਲੱਗੇ ਇਹਨੂੰ ਕੰਪਲੀਟ ਕਰਦਿਆਂ।
ਤਾਂ ਅ, ਕਿਤੇ ਨਾ ਕਿਤੇ ਅਕਸਰ ਨੌਜਵਾਨ ਆਪਣੇ ਟੈਲੈਂਟ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਵਿੱਚ ਹਰ ਇੱਕ ਅ, ਨੌਜਵਾਨ ਦੇ ਵੇਖਿਆ ਜਾਂਦਾ ਕਿ ਕਿਸੇ ਨਾ ਕਿਸੇ ਦੇ ਵਿੱਚ ਟੈਲੈਂਟ ਹੁੰਦਾ ਹੈ, ਤਾਂ ਅ, ਜੋ ਉਜਾਗਰ ਨਹੀਂ ਕਰ ਪਾਉਂਦੇ, ਤਾਂ ਤੁਹਾਨੂੰ ਕਦੋਂ ਤੋਂ ਸ਼ੌਂਕ ਸੀਗਾ ਇਸ ਪੇਂਟਿੰਗ?
ਪੇਂਟਿੰਗ ਦਾ ਮੈਨੂੰ ਇਹ ਸੀ ਕਿ ਮੈਨੂੰ ਡਰਾਇੰਗ ਦਾ ਸ਼ੁਰੂ ਤੋਂ ਹੈਗਾ ਸੀ ਕਰੇਜ਼ ਕਿ ਮੈਂ ਡਰਾਇੰਗ ਮੈਨੂੰ ਬਹੁਤ ਪਸੰਦ ਸੀ ਸ਼ੁਰੂ ਤੋਂ ਹੀ, ਪਰ ਮੈਂ ਕਦੀ ਕੋਈ ਪੇਂਟਿੰਗ ਬਣਾਈ ਨਹੀਂ ਸੀ। ਤਾਂ ਇੱਕ ਮੇਰੇ ਮਨ ਵਿੱਚ ਵਿਚਾਰ ਸੀ ਕਿ ਮੈਂ ਹਰਿਮੰਦਰ ਸਾਹਿਬ ਦੀ ਪੇਂਟਿੰਗ ਬਣਵਾਵਾਂ, ਅਤੇ ਇਸ ਕਰਕੇ ਮੈਂ ਇਸ ਨੂੰ ਸ਼ੁਰੂ ਕੀਤਾ। ਤਾਂ ਇਸ ਕਰਕੇ ਹੁਣ ਇਹਨੂੰ ਮੈਂ ਕਲਰਫੁੱਲ ਵੀ ਕੀਤਾ ਅਤੇ ਮੈਂ ਇਸ ਨੂੰ ਕੰਪਲੀਟ ਵੀ ਕਰ ਪਾਇਆ।
ਕਿਉਂਕਿ ਕਾਫੀ ਸੋਸ਼ਲ ਮੀਡੀਆ ਤੇ ਚਰਚਾ ਹੋ ਰਹੀ ਹੈ ਕਿ ਤੁਹਾਡੀ ਇਹ ਪੇਂਟਿੰਗ ਬਹੁਤ ਵਾਇਰਲ ਹੋ ਰਹੀ ਹੈ, ਫੋਟੋ ਜਿਹੜੀ ਬਹੁਤ ਵਾਇਰਲ ਹੋ ਰਹੀ ਹੈ, ਕਿਉਂਕਿ ਅ, ਜਿਸ ਤਰੀਕੇ ਦੇ ਨਾਲ ਗੁਰੂ ਘਰ ਦੀ ਤੁਸੀਂ ਤਸਵੀਰ ਇਹ ਬਣਾਈ ਹੈ, ਜੋ ਪੇਂਟਿੰਗ ਬਣਾਈ ਹੈ, ਤਾਂ ਕੱਲੀ ਕੱਲੀ ਉਹ ਮੂੰਹ ਬੋਲਦੀ ਤਸਵੀਰ ਦੇ ਵਿੱਚ ਕੱਲਾ ਕੱਲਾ ਜੇਕਰ ਅਸੀਂ ਗੱਲ ਕਰੀਏ ਕਿ ਅ, ਕਿਸੇ ਅ, ਬਾਰੀ ਦੀ ਗੱਲ ਕਰੀਏ ਜਾਂ ਕਿਸੇ ਵੀ ਕਿਸੇ ਵੀ ਚਿੱਤਰ ਦੀ ਗੱਲ ਕਰੀਏ, ਉੱਥੇ ਜੋ ਤੁਸੀਂ ਕਲਾਕਾਰੀ ਕੀਤੀ ਹੈ ਤਾਂ ਸੇਮ ਹੂਬਹੂ ਅ, ਜੋ ਗੁਰੂ ਘਰ ਦੇ ਵਿੱਚ ਜੋ ਅਸੀਂ ਦੇਖੀਦਾ, ਸੱਚਖੰਡ ਦੇ ਦਰਸ਼ਨ ਕਰੀਦੇ ਆ, ਸੇਮ ਉੱਦਾਂ ਦੀ ਹੀ ਤਸਵੀਰ ਹੈ।
ਹਾਂਜੀ, ਮੈਂ ਕੋਸ਼ਿਸ਼ ਤਾਂ ਉਹੀ ਕੀਤੀ ਹੈ ਕਿ ਜਿਸ ਤਰ੍ਹਾਂ ਦਾ ਹਰਿਮੰਦਰ ਸਾਹਿਬ ਦੀ ਦਿੱਖ ਹੈਗੀ ਹੈ ਕਿ ਉਸ ਨੂੰ ਮੈਂ ਪੂਰਾ ਦਰਸਾ ਸਕਾਂ, ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਅੱਗੇ ਇੱਕ ਹੋਰ ਪੇਂਟਿੰਗ ਬਣਾਉਣ ਦੀ ਮੈਂ ਸੋਚ ਰਿਹਾ, ਜਿਸ ਵਿੱਚ ਮੈਂ ਵਧੀਆ ਤਰੀਕੇ ਦੇ ਕਲਰ ਚੂਜ਼ ਕਰਾਂ ਅਤੇ ਮੈਂ ਇੱਕ ਪੂਰੀ ਪ੍ਰੋਪਰ ਜਿੱਦਾਂ ਜਿਸ ਤਰ੍ਹਾਂ ਦੀ ਅੰਦਰ ਦੀ ਬਿਲਡਿੰਗ ਹੈਗੀ, ਉਸ ਤਰ੍ਹਾਂ ਦਾ ਦ੍ਰਿਸ਼ ਬਣਾ ਸਕਾਂ।
ਤੁਹਾਡੀ ਅ, ਦਿਲੀ ਅ, ਤਮੰਨਾ ਕੀ ਹੈ ਕਿ ਅਗਾਂਹ ਅ, ਤੁਸੀਂ ਇਹ ਜੋ ਪੇਂਟਿੰਗ ਹੈ ਕਿਹਨਾਂ ਨੂੰ ਭੇਟ ਕਰਨੀ ਚਾਹੋਗੇ?
ਮੈਂ ਇਸ ਪੇਂਟਿੰਗ ਨੂੰ ਫਿਲਹਾਲ ਤਾਂ ਮੈਂ ਇਸ ਨੂੰ ਲੈ ਕੇ ਆਇਆ ਸੀ ਫਰੇਮਿੰਗ ਕਰਵਾਉਣ ਵਾਸਤੇ, ਤਾਂ ਇਸ ਨੂੰ ਮੈਂ ਫਰੇਮਿੰਗ ਵਗੈਰਾ ਕਰਵਾ ਲਈ ਹੋਈ ਹੈ ਅਤੇ ਹੁਣ ਮੇਰੀ ਦਿਲੀ ਇੱਛਾ ਹੈ ਕਿ ਮੈਂ ਇਹ ਸਾਡੇ ਜੋ ਐਸ ਜੀ ਪੀ ਸੀ ਦੇ ਪ੍ਰਧਾਨ ਨੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੂੰ ਮੈਂ ਇਹ ਭੇਟ ਕਰਾਂ।
ਧਾਮੀ ਸਾਹਿਬ ਨੂੰ ਭੇਟ ਕਰਨੀ।
ਹਾਂਜੀ।
ਤਾਂ ਅ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਚੀਜ਼ ਦੀ ਅਪੀਲ ਕਰੋ ਕਿ ਕਿਉਂਕਿ ਅ, ਜੋ ਟੈਲੈਂਟ ਹੈ ਉਹਨੂੰ ਜ਼ਰੂਰ ਬਾਹਰ ਲੈ ਕੇ ਆਇਆ ਜਾਵੇ। ਜਿੱਦਾਂ ਤੁਸੀਂ ਇਹ ਪੇਂਟਿੰਗ ਬਣਾਈ ਆ, ਬਹੁਤ ਸੋਹਣੀ ਪੇਂਟਿੰਗ ਹੈਗੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸੇ ਤਰੀਕੇ ਨਾਲ ਤੁਹਾਨੂੰ ਥੋੜ੍ਹਾ ਬਹੁਤਾ ਟਾਈਮ ਵੀ ਦਿੱਤਾ ਜਾਵੇ, ਪ੍ਰਧਾਨ ਸਾਹਿਬ ਡਿਊਟੀ ਦੇ ਨਾਲ ਨਾਲ ਤੁਹਾਨੂੰ ਥੋੜ੍ਹਾ ਟਾਈਮ ਦੇਣ ਕਿ ਜਿਹੜੇ ਕਿ ਹੋਰ ਵੀ ਤੁਸੀਂ ਆਪਣਾ ਟੈਲੈਂਟ ਜ਼ਰਾ ਹੋਰ ਅ, ਉਜਾਗਰ ਕਰ ਸਕੋ।
ਨਹੀਂ ਸਰ, ਡਿਊਟੀ ਮੇਰੇ ਲਈ ਡਿਊਟੀ ਪਹਿਲਾਂ ਮੇਰੇ ਲਈ ਇੰਪੋਰਟੈਂਟ ਆ। ਸਭ ਤੋਂ ਪਹਿਲਾਂ ਜੋ ਮੇਰੀ ਡਿਊਟੀ ਦਾ ਟਾਈਮਿੰਗ ਉਹ ਮੈਂ ਪੂਰੀ ਇੱਥੇ ਇਮਾਨਦਾਰੀ ਨਾਲ ਕਰੂੰਗਾ। ਉਸ ਤੋਂ ਬਾਅਦ ਮੇਰੇ ਕੋਲ ਜੋ ਫਰੀ ਟਾਈਮ ਹੈ, ਉਸ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਕੋਈ ਨਾ ਕੋਈ ਹਰਿਮੰਦਰ ਸਾਹਿਬ ਦੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੇਂਟਿੰਗ ਬਣਾਵਾਂ।
ਜੇਕਰ ਪ੍ਰਧਾਨ ਸਾਹਿਬ ਤੁਹਾਨੂੰ ਇਜਾਜ਼ਤ ਦੇ ਦੇਣ ਤਾਂ ਕੀ ਤੁਸੀਂ ਨਾਲ ਫਿਰ ਇਹ ਵੱਧ ਚੜ੍ਹ ਕੇ ਆਪਣਾ ਸ਼ੌਂਕ ਵੀ ਪੂਰਾ ਕਰੋਗੇ?
ਹਾਂਜੀ, ਜ਼ਰੂਰ ਕਰਾਂਗੇ ਜੀ,
ਜੀ।
ਜ਼ਰੂਰ ਕਰਾਂਗੇ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਸੋਚਿਆ ਕਿ ਕਿਹੜੀ ਕਿਹੜੀ ਪੇਂਟਿੰਗ ਤਿਆਰ ਕਰੋਗੇ, ਜਾਂ ਫਿਰ ਕਿੱਥੋਂ ਤੱਕ ਇੱਕ ਸੁਪਨਾ ਹੁੰਦਾ ਬੰਦੇ ਦਾ ਕਿ ਮੈਂ ਇਸ ਪੱਧਰ ਤੱਕ ਪਹੁੰਚਣਾ ਚਾਹੁੰਦਾ, ਤਾਂ ਤੁਸੀਂ ਕੀ ਸੋਚਿਆ?
ਫਿਲਹਾਲ ਤਾਂ ਸਰ ਇਹੀ ਸੋਚਿਆ ਕਿ ਮੈਂ ਇੱਕ ਪੇਂਟਿੰਗ ਜ਼ਰੂਰ ਬਣਾਉਣੀ ਹੈ ਕਿ ਜਿਸ ਵਿੱਚ ਮੈਂ ਜੋ ਅੰਦਰ ਦਾ ਦ੍ਰਿਸ਼ ਹੈ ਉਹਨੂੰ ਹੂਬਹੂ ਪਰੋ ਸਕਾਂ।
ਤਾਂ ਜੋਬਨ ਜੀ, ਜੇਕਰ ਅਸੀਂ ਅ, ਮੈਂ ਇੱਕ ਨਿੱਜੀ ਸਵਾਲ ਕਰੂੰਗਾ ਕਿ ਘਰ ਦੇ ਹਾਲਾਤ ਕਿਵੇਂ ਦੇ ਨੇ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਤੁਹਾਡੇ ਕੋਲ ਐਡਾ ਵਧੀਆ ਟੈਲੈਂਟ ਹੈਗਾ ਤਾਂ ਅੱਜ ਤੱਕ ਉਜਾਗਰ ਨਹੀਂ ਹੋ ਸਕਿਆ, ਤਾਂ ਅ, ਕੀ ਘਰ ਦੇ ਹਾਲਾਤ ਕਿਵੇਂ ਦੇ ਨੇ, ਜਾਂ ਫਿਰ ਇਹ ਪੇਂਟਿੰਗ ਤਿਆਰ ਕਰਨ ਦੇ ਨਾਲ ਅ, ਤੁਸੀਂ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੀਆਂ ਹੋਰ ਪੇਂਟਿੰਗਾਂ ਤਿਆਰ ਕਰੋਗੇ ਕਿ ਅ, ਕੋਈ ਸੁਪਨਾ ਹੁੰਦਾ ਕਿ ਮੈਂ ਇਸ ਲੈਵਲ ਤੱਕ ਪਹੁੰਚਣਾ, ਪਰ ਘਰ ਦੇ ਹਾਲਾਤ, ਘਰ ਦਾ ਜੋ ਮਾਹੌਲ ਆ ਉਹ ਸਾਥ ਨਹੀਂ ਦੇ ਪਾਉਂਦਾ?
ਸਰ, ਕਲਾ ਘਰ ਦੇ ਹਾਲਾਤ ਆਪਾਂ ਕਹਿ ਸਕਦੇ ਹਾਂ ਕਿ ਨੋਰਮਲੀ ਆਪਾਂ ਨੋਰਮਲ ਵੇਸ ਲੈ ਸਕਦੇ ਹਾਂ ਕਿ ਠੀਕ ਚੱਲਦਾ ਪਿਆ, ਵਧੀਆ ਰੋਟੀ ਪਾਣੀ ਵਧੀਆ ਚੱਲ ਰਿਹਾ। ਤਾਂ ਬਸ ਕੋਸ਼ਿਸ਼ ਇਹੀ ਸਰ, ਇਹ ਜਿਹੜੀ ਪੇਂਟਿੰਗ ਬਣਾਉਣ ਦਾ ਮੇਰਾ ਮੇਨ ਮਕਸਦ ਸੀ ਮੈਨੂੰ ਹੀ ਕਿ ਮੈਂ ਹਰਿਮੰਦਰ ਸਾਹਿਬ ਦੀ ਪੇਂਟਿੰਗ ਬਣਾਵਾਂ। ਬਸ ਮੇਰਾ ਜ਼ਿਆਦਾ ਇਸ ਤੋਂ ਕੋਈ ਇਹ ਨਹੀਂ ਹੈਗਾ ਸੀ ਕਿ ਮੈਂ ਇਸ ਤੋਂ ਵੱਧ ਕਰਾਂ, ਪਰ ਇਸ ਨੂੰ ਮੈਂ ਪ੍ਰੋਪਰ ਕਰ ਸਕਿਆ, ਮੇਰੇ ਲਈ ਇਹ ਬਹੁਤ ਵੱਡੀ ਅਚੀਵਮੈਂਟ ਹੈ।
ਹੂੰ। ਦਿਲ 'ਚ ਖੁਸ਼ੀ ਹੈਗੀ ਆ?
ਬਹੁਤ ਸਰ, ਦਿਲ ਵਿੱਚ ਖੁਸ਼ੀ ਤਾਂ ਹੁੰਦੀ ਹੈ, ਜਿਹੜੀ ਚੀਜ਼ ਦੀ ਇੱਕ ਰੀਝ ਹੋਵੇ, ਅਗਰ ਉਸ ਨੂੰ ਆਪਾਂ ਪੂਰਾ ਕਰ ਸਕਦੇ ਹਾਂ ਤਾਂ ਉਸ ਚੀਜ਼ ਦੀ ਖੁਸ਼ੀ ਤਾਂ ਹੁੰਦੀ ਹੈ।
ਕਿਉਂਕਿ ਅਕਸਰ ਦੇਖਣ ਨੂੰ ਆਉਂਦਾ ਕਿ ਲੋਕ ਦੇਸ਼ ਵਿਦੇਸ਼ 'ਚ ਬੈਠ ਕੇ ਵੀ ਗੁਰੂ ਘਰ ਦੀ ਅ, ਜਿਹੜੀ ਤਸਵੀਰ ਆ ਬਣਾਉਂਦੇ ਆ, ਪੇਂਟਿੰਗ ਬਣਾਉਂਦੇ ਆ, ਮਾਡਲਸ ਬਣਾਉਂਦੇ ਨੇ, ਤਾਂ ਤੁਸੀਂ ਗੁਰੂ ਘਰ ਦੇ ਵਿੱਚ ਰਹਿ ਕੇ ਬਣਾਈ ਤਾਂ ਇੱਕ ਮਨ ਨੂੰ ਸਕੂਨ ਹੈਗਾ।
ਹਾਂਜੀ, ਮਨ ਨੂੰ ਸਰ ਬਹੁਤ ਸਕੂਨ ਹੈ। ਬਾਕੀ ਇਹ ਇਸ ਚੀਜ਼ ਦੀ ਵੀ ਮੈਨੂੰ ਬਹੁਤ ਹੈਲਪ ਹੋਈ ਹੈ ਕਿ ਡੇਲੀ ਗੁਰੂ ਘਰ ਆਉਣਾ, ਉਸ ਚੀਜ਼ ਨੂੰ ਆਪਣੇ ਨਜ਼ਰੀਏ ਨਾਲ ਦੇਖਣਾ, ਤਾਂ ਉਸ ਚੀਜ਼ ਨੂੰ ਜਦੋਂ ਮੈਂ ਡਰਾ ਕਰ ਰਿਹਾ ਸੀ ਤਾਂ ਉਸ ਚੀਜ਼ ਦਾ ਮੈਨੂੰ ਬਹੁਤ ਬੈਨੀਫਿਟ ਹੋਇਆ ਕਿ ਮੈਂ ਡੇਲੀ ਦਰਬਾਰ ਸਾਹਿਬ ਆਉਣਾ, ਦਰਸ਼ਨ ਕਰਦਾ। ਇਸ ਕਰਕੇ ਉਸ ਚੀਜ਼ ਦੀ ਮੈਨੂੰ ਇਸ ਪੇਂਟਿੰਗ ਕਰਨ ਵਿੱਚ ਬਹੁਤ ਹੈਲਪ ਹੋਈ ਹੈ।
ਜੀ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਜੋਬਨਪ੍ਰੀਤ ਸਿੰਘ, ਤਾਂ ਉਹਨਾਂ ਵੱਲੋਂ ਇਹ ਜੋ ਗੁਰੂ ਘਰ ਦੀ ਤਸਵੀਰ ਇੱਕ ਤਿਆਰ ਕੀਤੀ ਗਈ ਹੈ, ਤਾਂ ਇਹ ਜੋ ਤਸਵੀਰ ਆ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਅ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਜ਼ਰੂਰ ਭੇਟ ਕਰੂੰਗਾ ਆਉਣ ਵਾਲੇ ਸਮੇਂ ਦੇ ਵਿੱਚ। ਤਾਂ ਅ, ਇਹੋ ਜਿਹੇ ਅ, ਜਿਹੜੇ ਕਈ ਵੀਰ ਨੇ ਪੰਜਾਬ ਦੇ ਵਿੱਚ ਜਿਨ੍ਹਾਂ 'ਚ ਕਾਫੀ ਟੈਲੈਂਟ ਹੈ, ਲੇਕਿਨ ਘਰ ਦੇ ਹਾਲਾਤਾਂ ਕਰਕੇ ਉਹ ਜੋ ਉਸ ਟੈਲੈਂਟ ਨੂੰ ਉਜਾਗਰ ਨਹੀਂ ਕਰ ਪਾਉਂਦੇ, ਪਰ ਇਹਨਾਂ ਵੀਰ ਹੋਣਾ ਵੱਲੋਂ, ਗੁਰਸਿੱਖ ਵੀਰ ਵੱਲੋਂ ਇਹ ਜੋ ਆਪਣਾ ਟੈਲੈਂਟ ਉਜਾਗਰ ਕੀਤਾ ਗਿਆ, ਤਾਂ ਅ, ਮਨ ਦੀ ਜੋ ਇਹਨਾਂ ਦੀ ਅ, ਜੋ ਇੱਛਾ ਹੈ ਕਿ ਜੋ ਇਹ ਪੇਂਟਿੰਗ ਆ ਉਹ ਪ੍ਰਧਾਨ ਸਾਹਿਬ ਨੂੰ ਭੇਟ ਕਰਨ। ਤਾਂ ਕਿਤੇ ਨਾ ਕਿਤੇ ਇਹੋ ਜਿਹੇ ਵੀਰਾਂ ਲਈ ਜ਼ਰੂਰ ਅਸੀਂ ਹੋਰ ਵੀ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਜਿਸ ਦੇ ਵਿੱਚ ਕਿ ਅ, ਜਿਹੜੇ ਉਹ ਵੀਰ ਵੀ ਇਹ ਵੀਡੀਓ ਦੇਖਣ ਜਿਨ੍ਹਾਂ ਦਾ ਮਨੋਬਲ ਉੱਚਾ ਹੋਵੇ। ਤਾਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਇਸ ਤਰ੍ਹਾਂ ਦੀ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।